ਤੇ MalwaTV ਦਾ ਧੰਨਵਾਦ ਕਰਦੇ ਆ, ਪਹਿਲੀਆਂ ਤੋਂ ਨਿਸ਼ਾਨ ਨਾਲ ਪਿਆਰ ਹੈ। ਅਸਲੀ ਰਮਨ ਯਾਰ ਉਹ ਹੁੰਦਾ ਜਿਹੜਾ ਯਾਰ ਨਾ ਬਦਲੇ ਤੇ ਇੱਕ ਨੰਬਰ ਨਾ ਬਦਲੇ, ਉੱਥੋਂ ਪਛਾਣ ਆ ਜਾਂਦੀ ਬੰਦੇ ਦੀ ਵੀ ਅਸਲੀ ਹੈ। ਡੀਟੀਓ ਫਿਰ ਕਿੱਦਾਂ ਅੱਜ ਨਿਕਲੂ ਅੱਗ ਮੱਲਾ, ਜਿਉਂਦਾ ਰਹਿ, ਵਸਦਾ ਰਹਿ। ਜਦੋਂ ਇਹਨੂੰ ਵੇਖੀਦਾ ਤਾਂ ਸੁਖਮਨ ਨੂੰ ਵੇਖੀਦਾ। ਸੁਖਮਨ ਦੀ ਘਾਟ ਤਾਂ ਕਦੇ ਨਹੀਂ ਪੂਰੀ ਹੋ ਸਕਦੀ। ਕਹਿੰਦੇ ਨੱਚਦਾ ਵੀ ਬਹੁਤ ਹੈ, ਇਹ ਹੱਸਦਾ ਵੀ ਬਹੁਤ ਹੈ, ਇਹ ਐਕਸ਼ਨਾਂ ਵਾਲੀ ਮਸ਼ੀਨ ਹੈ। ਆਓ ਸਾਹਮਣੇ ਕਹਿੰਦੇ ਮਾਨ ਹੈ ਖੇਡ ਕਬੱਡੀ ਦਾ। ਇੱਕ ਪਾਸੇ ਡੀਟੀਓ ਤਿਆਰ ਹੈ, ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਨੇ ਸਿਰੇ ਦੀ ਟੀਮ ਬਣਾਈ ਹੈ। ਸੁੱਖਾ ਕੰਕੱਲੇ ਵਾਲਾ ਸਮਾਂ ਪੱਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਨ ਹੈ। ਅੱਧ ਬੁਰਜੀ ਵਾਲ ਦੀ ਪਾਈ ਹੋਈ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ। ਆਓ ਸਾਹਮਣੇ ਸਵਾਦ ਆ ਜਾਊਗਾ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਬੱਲੇ ਬੱਲੇ ਬੱਲੇ।
ਬੱਲੇ। ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਇੱਕ ਵਾਰੀ।
ਬੁਰਜੀ ਵਾਲਾ ਫੇਰ ਆ ਗਿਆ। ਵਾਹ ਗੱਭਰੂਆ, ਫੇਰ ਫੇਰ ਆ ਗਿਆ। ਆ ਮਾਝੇ ਵਾਲਾ ਮੱਲ ਅੱਜ ਸ਼ੇਰ ਆ ਗਿਆ। ਦਬੁਰਜੀ ਵਾਲਾ ਮੇਰੇ ਮਿੱਤਰੋ ਫੇਰ ਫੇਰ ਆ ਗਿਆ। ਟਰੈਕਟਰ ਜਿੱਤ ਲਏ, 11 ਟਰੈਕਟਰ ਜਿੱਤੇ ਆ। ਆ ਦੁਨੀਆ 'ਚ ਰਿਕਾਰਡ ਬੋਲਿਆ, ਦੋ ਟਰੈਕਟਰ ਇਹਨੇ ਜਿੱਤ ਲਿਆ, ਇੱਕ ਲੰਡੀ ਜੀਪ ਜਿੱਤ ਲਈ ਆ। ਇਹ ਵੇਰੇ ਵਾਲਾ ਲਵਲੀ ਆ, ਜੱਗੇ ਦਿਆਲ ਦੀ ਟੀਮ ਲਈ ਖੇਡਿਆ। ਆਹ ਟੱਕਰ ਸਿਰੇ ਦੀ ਮੇਰੇ ਮਿੱਤਰੋ, ਗੱਗੋ ਬੋਆ ਪਿੰਡ ਹੈ, ਪਟਾਕੇ ਪੈਂਦੇ ਆਉਂਦੇ ਆ ਤੇ ਮੱਲ
ਕਾਕੇ ਖੈਂਦੇ ਆਉਂਦੇ ਆ, ਮੱਲ ਖੈਂਦੇ ਆਉਂਦੇ ਆ।
ਪਹਿਲਾ ਗੇਰ ਨਿਸ਼ਾਨ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਟਾਪ ਪਾਵਾਂਗੇ। ਇਹ ਤਾਂ ਹੌਲੀ ਹੌਲੀ ਚੱਲਣ ਦਿਓ। ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਇਹ ਸਿਰੇ ਦੇ ਮੱਲ ਹੈ ਔਰ ਸਾਹਮਣੇ ਚੋਟੀ ਦਾ ਮੈਚ ਚੱਲਦਾ ਹੈ। ਆਹ ਮੁੰਡਾ ਵੀ ਸੁਰਖੀਆਂ ਦੇ ਵਿੱਚ ਹੈ। ਇਹ ਡੀਟੀਓ ਚੱਕ ਲੈ ਚਲਾਨ ਬੁੱਕ, ਹੁਣ ਐ ਨਹੀਂ ਸਰਨਾ। ਚੱਕ ਲੈ ਚਲਾਨ ਬੁੱਕ, ਹੁਣ ਐ ਨਹੀਂ ਸਰਨਾ। ਦਬੁਰਜੀ ਵਾਲਾ ਵੱਜ ਕਿਸੇ ਦੀ ਹਿੱਕ ਦੇ ਵਿੱਚ, ਪਰ ਨੰਬਰ ਦਬੁਰਜੀ ਵਾਲੇ ਦਾ। ਦਬੁਰਜੀ ਵਾਲਿਆ ਅੱਜ ਯਾਰ ਚਿੱਤ ਖੁਸ਼ ਕਰ ਲੈ ਬਸ, ਅਗਲਾ ਹਾਫ ਹੋ ਲੈਣ ਦੇ, ਅੱਜ ਚਿੱਤ ਖੁਸ਼ ਕਰ ਲੈ। ਅੱਜ ਮੇਲਾ ਵੱਡਾ। ਅੰਕਲ ਜੀ ਥੋੜੀ ਕੁ ਖੁੱਲ ਦੇ ਦਿਓ ਮਾੜੀ ਕੁ, ਕਰ ਲਈਏ ਚਿੱਤ ਖੁਸ਼ ਫਿਰ। ਮਾਰੋ ਦਰਸ਼ਕ ਵੀਰੋ ਤਾੜੀ ਜੇ ਨਜ਼ਾਰਾ ਲੈਣਾ ਤਾਂ। 19 ਤੋਂ 20 ਹੋ ਗਏ ਆ, 16 ਇਧਰ ਸਿਰੇ ਦਾ ਮੈਚ, ਇਧਰ 10,000 ਦੀ ਪਹਿਲੀ ਰੇਡ। ਅਰਸ਼ ਤੇਰੇ ਜੱਫੇ ਦਾ ਕਹਿੰਦੇ 10,000 ਦੇਣਾ ਯਾਦ ਗਰੁੱਪ ਵਾਲਿਆਂ ਨੇ, 10,000 ਲੱਗਾ ਹੋਇਆ। ਦਬੁਰਜੀ ਵਾਲਾ ਪਿਆਰ ਕਰਕੇ ਆਇਆ ਹੋਇਆ, ਪਟਾਕੇ ਪੈਣ ਲੱਗ ਪਏ ਆ। ਇਧਰ ਆਕਾਸ਼ ਸੁਰ ਸਿੰਘ ਦੀ ਧਰਤੀ ਦਾ ਤੇ ਨੰਬਰ ਦਬੁਰਜੀ ਵਾਲੇ ਦਾ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ।
ਉਹ ਨੀਟੂ ਕੰਗ ਯਾਰਾਂ ਦਾ ਯਾਰ 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ, ਪਰ ਦਬੁਰਜੀ ਵਾਲੇ ਦੀ ਦੁਨੀਆ ਦੀਵਾਨੀ ਆ।
ਦੀਪ ਦੁਨੀਆ ਦੀਵਾਨੀ ਹੈ। ਬਿੱਲੇ ਗਿੱਲ ਦੀਨੇ ਵਾਲੀਆਂ ਨੇ ਕਹਿੰਦੇ ਬੁਲਟ ਵੰਡਤੇ, ਟਰੈਕਟਰ ਵੰਡਤੇ, ਗੱਡੀਆਂ ਦੇਤੀਆਂ ਸਨਮਾਨ ਦੇ ਵਿੱਚ। ਆਓ ਸਾਹਮਣੇ ਕਹਿੰਦੇ Deep Daburji ਵਾਲਾ ਕਬੱਡੀ ਪਾ ਰਿਹਾ। ਚਾਰ ਨੇ, ਡੀਟੀਓ ਲੱਗ ਗਿਆ, ਉਹ ਡੀਟੀਓ ਲੱਗ ਗਿਆ, ਮੇਲਾ ਵੱਜ ਗਿਆ, ਦੀਪ ਭੱਜਿਆ ਆਉਂਦਾ।
ਥੋੜੀ ਚੋਟ ਵੀ ਹੈ, ਇਹ ਕੌਡੀ ਦੀ ਥੋੜੀ ਸੌਖੀ ਹੈ। 206 ਹੱਡੀਆਂ ਸਰੀਰ ਦੀਆਂ ਤੇ ਹੱਡਾਂ ਦੀ ਮਾਲਾ ਫੇਰਨੀ ਪੈਂਦੀ ਹੈ। ਵੀ ਮੈਨੂੰ ਤਾਂ ਸੱਦੇ ਤੁਸੀਂ ਇਸੇ ਕੰਮ ਨੂੰ ਹੈ। ਕਿੱਥੇ ਹਰਿਆਣਾ, ਕਿੱਥੇ ਪੰਜਾਬ, ਸਾਡੇ ਭਾਈਓ ਜਿਉਂਦੇ ਰਹੋ। ਕਬੱਡੀ ਪੈ ਗਈ ਦਬੁਰਜੀ ਵਾਲੇ ਦੀ।
ਜੀ ਵਾਲਾ ਦੀਪ ਕਬੱਡੀ ਪਾ ਰਿਹਾ ਇਧਰਲੇ ਪਾਸੇ। ਲੈ ਵੀ ਡੀਡੀਓ ਕੱਟ ਚਲਾਣ ਬੱਜੇ ਸਵਾਦ। ਇੱਧਰ ਦੇਖਦੇ ਆ ਆਕਾਸ਼, ਪਰ ਪੁਆਇੰਟ ਦੀਪ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਮੇਲਾ ਬਹੁਤ ਵੱਡਾ ਹੋ ਗਿਆ ਹੈ। ਸਾਦਾ ਸਿੰਘ ਜੀ ਸਰਪੰਚ ਸਾਹਿਬ, ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਨਾਲ ਨਵੀਂ ਸਰਪੰਚ ਹੈ ਅੱਡਾ ਗੱਗੋ ਬੂਹਾ, ਬਹੁਤ ਵੱਡਾ ਧੰਨਵਾਦ ਹੈ।
ਬੈਸਟਾਂ ਨੂੰ 11-11 ਹਜ਼ਾਰ ਦਿੱਤਾ ਜਾਣਾ ਜਗਜੀਤ ਬਾਈ, ਬੈਸਟਾਂ ਨੂੰ 11-11 ਹਜ਼ਾਰ ਦਿੱਤਾ ਜਾਣਾ। ਹਰ ਜੱਫਾ ਇਧਰਲੇ ਬੰਨੇ 2-2 ਹਜ਼ਾਰ ਦਾ। ਜਿਹੜੇ ਪਰਪਕਾਰੀ ਭਾਈ ਲੱਦਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਦਾ ਕਹਿੰਦੇ ਭਾਈ ਲੱਦੂ ਖੇਡ ਰਹੀ ਆ। ਉਧਰ Deep Daburji ਵਾਲਾ, ਇਹ ਬੈਂਕੇ ਬਲੇਰ ਦੀ ਧਰਤੀ ਆ ਮੇਰੇ ਮਿੱਤਰੋ। ਜੈਦੀਪ ਤੇ ਦੀਪ, ਜੈਦੀਪ ਤੇ ਦੀਪ, ਆ ਨਜ਼ਾਰਾ ਵੱਖਰਾ, ਆ ਨਜ਼ਾਰਾ ਵੱਖਰਾ। ਨੰਬਰ ਕਿਹਦਾ ਸੁਖਿਆ ਦੱਸੀ ਜਰਾ ਨੇੜੇ ਹੋ। ਮੈਨੂੰ ਲੱਗਦਾ ਦੀਪ ਉਹ ਕੰਮ ਹੋ ਗਿਆ, ਮਾਹੀ ਲਾਡੀਆਂ ਪਾਡੀਆਂ ਕਰਦਾ ਚੂੜੀਆਂ ਤੋੜ ਗਿਆ। ਉੱਠ ਦੀਪ,
ਉੱਠ, ਕੋਈ ਗੱਲ ਨਹੀਂ, ਕੈਮਰੇ ਚੱਲਦੇ ਆ, ਕੋਈ ਗੱਲ ਨਹੀਂ, ਆਪਾਂ ਆਰਾਮ ਦੇ ਨਾਲ, ਆਰਾਮ ਦੇ ਨਾਲ ਸਾਰਾ ਕੁਝ ਹੈਗਾ, ਕਲੀਅਰ ਹੋ ਜਾਣਾ, ਬਹਿਸ ਨਾ ਕਾਤੋਂ ਆਪਾਂ।
ਆਰਾਮ
ਰਾਮ ਸਰ, ਸੁੱਖਾ ਸਰਬ ਕੋਟ ਜੀ, ਕੈਮਰੇ ਹੈਗੇ ਆ, ਲਾਈਵ ਦੇਖ ਲਓ, ਬਹਿਸ ਨਾ ਕਾਤੋਂ ਸ਼ੇਰਿਆ, ਸਾਰਾ ਕੁਝ ਹੈਗਾ ਆ ਸ਼ੇਰਿਆ।
ਬਾਉਂਸਰ ਬਾਉਂਸਰ ਭਰਾਵਾਂ ਦਾ, ਬਾਉਂਸਰ ਭਰਾਵਾਂ ਦਾ ਤੇ ਨਾਲ ਸਾਡੀ ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਚਲੋ ਮੈਚ ਸ਼ੁਰੂ ਕਰਾ ਦਈਏ ਜਲਦੀ ਦੇ ਨਾਲ, ਪੁਆਇੰਟ ਹੋਲਡ ਕਰ ਦਿੱਤਾ ਗਿਆ ਹੈ। ਸਾਰੇ ਭਰਾ ਨੇ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਰਾਈਏ ਮੈਚ ਸ਼ੁਰੂ ਜਲਦੀ।
ਦੇ ਜਿਹੜੇ ਜੱਫੇ ਦਾ ਉਹ 10,000 ਰੁਪਇਆ ਪਰਮਜੀਤ ਸਿੰਘ ਜੀ ਸਰਪੰਚ, ਵੱਡਾ ਭਾਈ ਸਾਡਾ, ਬਹੁਤ ਸਤਿਕਾਰ ਇਸ ਇਲਾਕੇ ਵਿੱਚ ਹੈ, ਆਜ਼ਾਦ ਗਰੁੱਪ ਵੱਲੋਂ ਪੁੱਜਦਾ ਕਰ ਦਿੱਤਾ ਗਿਆ। ਬਹੁਤ ਧੰਨਵਾਦ ਹੈ। ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ, ਮਨਵੈਨ ਆਰਮੀ ਪੁੱਜਿਆ, ਕਹਿੰਦੇ ਮਾਲਾ ਰਿਸ਼ਪਾਲ ਕਹਿੰਦਾ ਹੁੰਦਾ ਤੇ ਬ੍ਰੈਂਡਡ ਜਾਫੀ ਆ ਪ੍ਰੀਤ ਸਾਡਾ।
ਅੱਜ ਦੁਨੀਆ ਦੇ ਸਟਾਰ ਸੱਦ ਲਿਆ ਹੈ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਅਰਸ਼ ਜਿਹੜਾ ਵੀ ਜਫਾ ਲਾਵੇ 2000 ਦਿੱਤਾ ਜਾਣਾ ਹੈ।
ਉਧਰ ਗੁਰੂ ਘਰ ਦੇ ਵਜ਼ੀਰ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ, ਚਾਹੇ ਇਸ ਗੁਰੂ ਘਰ ਦੀ ਬਾਬਾ ਜੀ ਦੀ ਅੰਸ਼ ਮਨਸ ਦੇ ਵਿੱਚੋਂ ਨੇ।
ਬੂਟਾ ਜੀ ਇੱਕ ਇੱਕ ਰਹਿ ਗਈ।
ਅਗਲੀ ਨੇ ਵੀ ਲਾਈਏ 10,000 ਦੀ। ਕਾਕੇ ਛਾਪੇ ਜੀ ਦਾ ਧੰਨਵਾਦ ਆ, ਸਾਡਾ ਭਰਾ ਪੁੱਜਿਆ। ਆਹ ਕਬੱਡੀ ਕਿਹਨੇ ਪਾਉਣੀ ਆ ਦੱਸਿਓ ਇੱਕ ਮਿੰਟ। ਲੈ ਵੀ ਬਿੱਟੂ ਬਾਈ, ਆ ਵੀ ਕਬੱਡੀ 10,000 ਦੀ ਆਜ਼ਾਦ ਗਰੁੱਪ, ਪਰਮਜੀਤ ਸਿੰਘ ਜੀ ਸਰਪੰਚ ਚਮਕੌਰ ਢਿੱਲੋਂ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ ਔਰ ਸਾਡਾ ਸੁਖਚੈਨ ਕੈਨੇਡਾ, ਮਨਵੀਰ ਕੈਨੇਡਾ, ਨਾਲ ਭੱਗੂ ਬੈਲਜੀਅਮ, ਗੋਲਡੀ ਬੈਲਜੀਅਮ ਤੇ ਪਾਲੀ ਬੈਲਜੀਅਮ ਸਾਡੇ ਵੀਰ ਨੇ। ਆਹ 10,000 ਦੀ ਦੀਪ ਦੀ ਕਬੱਡੀ ਪੈ ਗਈ।
10,000, 10,000 ਦਬੁਰਜੀ ਵਾਲਾ ਦੀਪ, ਓਏ ਇੱਧਰ
ਇਧਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਸਾਦਾ ਸਿੰਘ ਜੀ ਸਰਪੰਚ ਸਾਹਿਬ, ਧੰਨਵਾਦ ਹੈ ਸਾਰਿਆਂ ਦਾ।
ਜਾਂਦੇ ਜਾਂਦੇ ਦਬੁਰਜੀ ਵਾਲਿਆ ਜਾਂਦੇ ਜਾਂਦੇ ਮੇਲਾ ਇੱਕ ਬਾਲ ਬੱਲ।
ਆ ਨੋਟਾਂ ਦੀਆਂ ਥਈਆਂ ਖੁੱਲੀਆਂ।
ਤੇ MalwaTV ਦਾ ਧੰਨਵਾਦ ਕਰਦੇ ਆ, ਪਹਿਲੀਆਂ ਤੋਂ ਨਿਸ਼ਾਨ ਨਾਲ ਪਿਆਰ ਹੈ। ਅਸਲੀ ਰਮਨ ਯਾਰ ਉਹ ਹੁੰਦਾ ਜਿਹੜਾ ਯਾਰ ਨਾ ਬਦਲੇ ਤੇ ਇੱਕ ਨੰਬਰ ਨਾ ਬਦਲੇ, ਉੱਥੋਂ ਪਛਾਣ ਆ ਜਾਂਦੀ ਬੰਦੇ ਦੀ ਵੀ ਅਸਲੀ ਹੈ। ਡੀਟੀਓ ਫਿਰ ਕਿੱਦਾਂ ਅੱਜ ਨਿਕਲੂ ਅੱਗ ਮੱਲਾ, ਜਿਉਂਦਾ ਰਹਿ ਵਸਦਾ ਰਹਿ। ਜਦੋਂ ਇਹਨੂੰ ਵੇਖੀਦਾ ਤਾਂ ਸੁਖਮਨ ਨੂੰ ਵੇਖੀਦਾ, ਸੁਖਮਨ ਦੀ ਘਾਟ ਤਾਂ ਕਦੇ ਨਹੀਂ ਪੂਰੀ ਹੋ ਸਕਦੀ। ਕਹਿੰਦੇ ਨੱਚਦਾ ਵੀ ਬਹੁਤ ਹੈ, ਇਹ ਹੱਸਦਾ ਵੀ ਬਹੁਤ ਹੈ, ਇਹ ਐਕਸ਼ਨਾਂ ਵਾਲੀ ਮਸ਼ੀਨ ਹੈ। ਆਓ ਸਾਹਮਣੇ ਕਹਿੰਦੇ ਮਾਨ ਹੈ ਖੇਡ ਕਬੱਡੀ ਦਾ। ਇੱਕ ਪਾਸੇ ਡੀਟੀਓ ਤਿਆਰ ਹੈ, ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਨੇ ਸਿਰੇ ਦੀ ਟੀਮ ਬਣਾਈ ਹੈ। ਸੁੱਖਾ ਕੰਕੱਲੇ ਵਾਲਾ ਸਮਾਂ ਪੱਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਨ ਹੈ। ਆਹ ਦਬੁਰਜੀ ਵਾਲੇ ਦੀ ਪਾਈ ਹੋਈ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ। ਆਓ ਸਾਹਮਣੇ ਸਵਾਦ ਆ ਜਾਊਗਾ। ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਬੱਲੇ ਬੱਲੇ ਬੱਲੇ।
ਬੱਲੇ ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਇੱਕ ਵਾਰੀ
ਬੁਰਜੀ ਵਾਲਾ ਫੇਰ ਆ ਗਿਆ। ਵਾਹ ਗੱਭਰੂਆ, ਫੇਰ ਫੇਰ ਆ ਗਿਆ। ਆ ਮਾਝੇ ਵਾਲਾ ਮੱਲ ਅੱਜ ਸ਼ੇਰ ਆ ਗਿਆ। ਦਬੁਰਜੀ ਵਾਲਾ ਮੇਰੇ ਮਿੱਤਰੋ ਫੇਰ ਫੇਰ ਆ ਗਿਆ। ਟਰੈਕਟਰ ਜਿੱਤ ਲਏ, 11 ਟਰੈਕਟਰ ਜਿੱਤੇ ਆ। ਆ ਦੁਨੀਆ 'ਚ ਰਿਕਾਰਡ ਬੋਲਿਆ, 2 ਟਰੈਕਟਰ ਇਹਨੇ ਜਿੱਤ ਲਿਆ, ਇੱਕ ਲੰਡੀ ਜੀਪ ਜਿੱਤ ਲਈ ਆ। ਇਹ ਵੇਰੇ ਵਾਲਾ ਲਵਲੀ ਆ, ਜੱਗੇ ਦਿਓਲ ਦੀ ਟੀਮ ਲਈ ਖੇਡਿਆ। ਆਹ ਟੱਕਰ ਸਿਰੇ ਦੀ ਮੇਰੇ ਮਿੱਤਰੋ, ਗੱਗੋ ਬੋਆ ਪਿੰਡ ਹੈ, ਪਟਾਕੇ ਪੈਂਦੇ ਆਉਂਦੇ ਆ ਤੇ ਮੱਲ
ਕਾਕੇ ਖੈਂਦੇ ਆਉਂਦੇ ਆ, ਮੱਲ ਖੈਂਦੇ ਆਉਂਦੇ ਆ।
ਪਹਿਲਾ ਗੇਰ ਨਿਸ਼ਾਨ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਟਾਪ ਪਾਵਾਂਗੇ। ਇਹ ਤਾਂ ਹੌਲੀ ਹੌਲੀ ਚੱਲਣ ਦਿਓ। ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਇਹ ਸਿਰੇ ਦੇ ਮੱਲ ਹੈ ਔਰ ਸਾਹਮਣੇ ਚੋਟੀ ਦਾ ਮੈਚ ਚੱਲਦਾ ਹੈ। ਆਹ ਮੁੰਡਾ ਵੀ ਸੁਰਖੀਆਂ ਦੇ ਵਿੱਚ ਹੈ। ਇਹ ਡੀਟੀਓ ਚੱਕ ਲੈ ਚਲਾਨ ਬੁੱਕ, ਹੁਣ ਐ ਨਹੀਂ ਸਰਨਾ। ਚੱਕ ਲੈ ਚਲਾਨ ਬੁੱਕ, ਹੁਣ ਐ ਨਹੀਂ ਸਰਨਾ। ਦਬੁਰਜੀ ਵਾਲਾ ਵੱਜ ਕਿਸੇ ਦੀ ਹਿੱਕ ਦੇ ਵਿੱਚ, ਪਰ ਨੰਬਰ ਦਬੁਰਜੀ ਵਾਲੇ ਦਾ। ਦਬੁਰਜੀ ਵਾਲਿਆ ਅੱਜ ਯਾਰ ਚਿੱਤ ਖੁਸ਼ ਕਰ ਲੈ ਬਸ, ਅਗਲਾ ਹਾਫ ਹੋ ਲੈਣ ਦੇ, ਅੱਜ ਚਿੱਤ ਖੁਸ਼ ਕਰ ਲੈ, ਅੱਜ ਮੇਲਾ ਵੱਡਾ। ਅੰਕਲ ਜੀ ਥੋੜੀ ਕੁ ਖੁੱਲ ਦੇ ਦਿਓ ਮਾੜੀ ਕੁ, ਕਰ ਲਈਏ ਚਿੱਤ ਖੁਸ਼। ਪਰ ਮਾਰੋ ਦਰਸ਼ਕ ਵੀਰੋ ਤਾੜੀ ਜੇ ਨਜ਼ਾਰਾ ਲੈਣਾ ਤਾਂ। 19 ਤੋਂ 20 ਹੋ ਗਏ ਆ, 16 ਇਧਰ ਸਿਰੇ ਦਾ ਮੈਚ, ਇਧਰ 10,000 ਦੀ ਪਹਿਲੀ ਰੇਡ। ਅਰਸ਼ ਤੇਰੇ ਜੱਫੇ ਦਾ ਕਹਿੰਦੇ 10,000 ਦੇਣਾ ਯਾਦ ਗਰੁੱਪ ਵਾਲਿਆਂ ਨੇ, 10,000 ਲੱਗਾ ਹੋਇਆ। ਦਬੁਰਜੀ ਵਾਲਾ ਪਿਆਰ ਕਰਕੇ ਆਇਆ ਹੋਇਆ, ਪਟਾਕੇ ਪੈਣ ਲੱਗ ਪਏ ਆ। ਇਧਰ ਆਕਾਸ਼ ਸੁਰ ਸਿੰਘ ਦੀ ਧਰਤੀ ਦਾ ਤੇ ਨੰਬਰ ਦਬੁਰਜੀ ਵਾਲੇ ਦਾ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਦਾ ਹਿਲਾ ਕੇ ਜੱਗ ਧਰ ਦੇ।
ਉਹ ਨੀਟੂ ਕੰਗ ਯਾਰਾਂ ਦਾ ਯਾਰ 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ, ਪਰ ਦਬੁਰਜੀ ਵਾਲੇ ਦੀ ਦੁਨੀਆ ਦੀਵਾਨੀ ਆ।
ਦੀਪ ਦੁਨੀਆ ਦੀਵਾਨੀ ਹੈ। ਬਿੱਲੇ ਗਿੱਲ ਦੀਨੇ ਵਾਲੀਆਂ ਨੇ ਕਹਿੰਦੇ ਬੁਲਟ ਬਣਤੇ, ਟਰੈਕਟਰ ਬਣਤੇ, ਗੱਡੀਆਂ ਦੇਤੀਆਂ ਸਨਮਾਨ ਦੇ ਵਿੱਚ। ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ। ਚਾਰ ਨੇ ਡੀਟੀਓ ਲੱਗ ਗਿਆ, ਉਹ ਡੀਟੀਓ ਲੱਗ ਗਿਆ, ਮੇਲਾ ਵੱਜ ਗਿਆ। ਦੀਪ ਭੱਜਿਆ ਆਉਂਦਾ, ਥੋੜੀ ਚੋਟ ਵੀ ਹੈ। ਇਹ ਕੌਡੀ ਦੀਪ ਥੋੜੀ ਸੌਖੀ ਹੈ, 206 ਹੱਡੀਆਂ ਸਰੀਰ ਦੀਆਂ ਤੇ ਹੱਡਾਂ ਦੀ ਮਾਲਾ ਫੇਰਨੀ ਪੈਂਦੀ ਹੈ। ਵੀ ਮੈਨੂੰ ਤਾਂ ਸੱਦੇ ਤੁਸੀਂ ਇਸੇ ਕੰਮ ਨੂੰ ਹੈ। ਕਿੱਥੇ ਹਰਿਆਣਾ, ਕਿੱਥੇ ਪੰਜਾਬ, ਸਾਡੇ ਭਾਈਓ ਜਿਉਂਦੇ ਰਹੋ। ਕਬੱਡੀ ਪੈ ਗਈ ਦਬੁਰਜੀ ਵਾਲੇ ਦੀ।
ਜੀ ਵਾਲਾ ਦੀਪ ਕਬੱਡੀ ਪਾ ਰਿਹਾ ਇਧਰਲੇ ਪਾਸੇ। ਲੈ ਵੀ ਡੀਡੀਓ ਕੱਟ ਚਲਾਣ ਬੱਜੇ ਸਵਾਦ। ਇੱਧਰ ਦੇਖਦੇ ਆ ਆਕਾਸ਼, ਪਰ ਪੁਆਇੰਟ ਦੀਪ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਮੇਲਾ ਬਹੁਤ ਵੱਡਾ ਹੋ ਗਿਆ ਹੈ। ਸਾਦਾ ਸਿੰਘ ਜੀ ਸਰਪੰਚ ਸਾਹਿਬ, ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਨਾਲ ਨਵੀਂ ਸਰਪੰਚ ਹੈ ਅੱਡਾ ਗੱਗੋ ਬੂਹਾ।